ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਤੇ ਵੱਖ-ਵੱਖ ਕਿਸਾਨਾਂ ਵੱਲੋਂ ਅੱਜ ਫਾਜ਼ਿਲਕਾ ਸ਼ਾਹ-ਰਾਹ ਨੰਬਰ ਦਸ ਪਿੰਡ ਰਾਮਪੁਰਾ ਨੇੜੇ ਨਹਿਰ ਤੇ ਧਰਨਾ ਲਗਾਇਆ ਗਿਆ। ਇਸ ਧਰਨੇ ਕਾਰਨ ਫਾਜ਼ਿਲਕਾ ਤੋਂ ਅਬੋਹਰ ਜਾਣ ਵਾਲੇ ਅਤੇ ਅਬੋਹਰ ਤੋਂ ਫਾਜ਼ਿਲਕਾ ਆਉਣ ਵਾਲਿਆਂ ਤੋਂ ਇਲਾਵਾ ਅੰਮ੍ਰਿਤਸਰ ਤੋਂ ਰਾਜਸਥਾਨ ਅਤੇ ਰਾਜਸਥਾਨ ਤੋਂ ਅੰਮ੍ਰਿਤਸਰ, ਗੁਜਰਾਤ ਤੋਂ ਅੰਮ੍ਰਿਤਸਰ ਤੇ ਹੋਰ ਵੱਖ-ਵੱਖ ਥਾਵਾਂ ਤੇ ਜਾਣ ਕਰ ਵਾਲੇ ਰਾਹਗੀਰ ਕਾਫੀ ਪਰੇਸ਼ਾਨ ਹੋਏ, ਜੋ ਤੁਸੀਂ ਵੇਖ ਰਹੇ ਹੋ ਕੈਮਰੇ ਦੀ ਸਕਰੀਨ ਤੇ। ਇਹ ਧਰਨਾ ਇਸ ਕਰਕੇ ਲਗਾਇਆ ਗਿਆ ਕਿ ਭਾਨੇ ਸਿੱਧੂ ਨੂੰ ਕਿਸ ਤਰ੍ਹਾਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਵੱਡਾ ਇਕੱਠ ਕੀਤਾ ਜਾਣਾ ਸੀ। ਭਗਵੰਤ ਮਾਨ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾਣਾ ਸੀ, ਜਿਸ ਦੇ ਚਲਦੇ ਸਰਕਾਰਾਂ ਵੱਲੋਂ ਕਿਸਾਨੀ ਲੀਡਰਾਂ ਨੂੰ, ਕਿਸਾਨੀ ਆਗੂਆਂ ਨੂੰ ਅਤੇ ਵੱਖ-ਵੱਖ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ। ਇਸ ਤੇ ਰੋਸ ਸਰੂਪ ਪੂਰੇ ਪੰਜਾਬ ਵਿੱਚ ਅੱਜ ਸਰਕਾਰ ਦੇ ਵਿਰੁੱਧ ਧਰਨੇ ਦਿੱਤੇ ਜਾ ਰਹੇ ਹਨ ਅਤੇ ਜੋ ਤੁਸੀਂ ਧਰਨਾ ਵੇਖ ਰਹੇ ਹੋ, ਇਹ ਕਿਸਾਨ ਅਪੜੇ ਹੋਏ ਹਨ ਫਾਜ਼ਿਲਕਾ ਦੇ ਪਿੰਡ ਰਾਮਪੁਰਾ ਤੇ, ਜਿੱਥੇ ਨਹਿਰ ਦੇ ਪੁਲ ਦੇ ਉੱਪਰ ਧਰਨਾ ਲਗਾ ਕੇ ਆਵਾਜਾਈ ਠੱਪ ਕੀਤੀ ਗਈ ਹੈ ਅਤੇ ਸਰਕਾਰ ਖਿਲਾਫ ਰੋਸ ਕੱਢਿਆ ਜਾ ਰਿਹਾ ਹੈ। ਇੱਥੇ ਬੋਲਦੇ ਕਿਸਾਨ ਆਗੂਆਂ ਨੇ ਕਿਹਾ ਕਿ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਿਆਨ ਦਿੱਤਾ ਗਿਆ ਸੀ ਵੀ ਜਿਨ੍ਹਾਂ ਨੇ ਧਰਨਾ ਲਾਣਾ ਹੈ ਉਹ ਸੜਕਾਂ ਦੀ ਥਾਂ ਤੇ ਮੁੱਖ ਮੰਤਰੀ ਦੇ ਘਰਾਂ ਦੇ ਅੱਗੇ ਲਾਵਣ, ਐਮ ਐਲ ਏ ਦੇ ਘਰਾਂ ਅੱਗੇ ਲਾਵਣ। ਅੱਜ ਮੁੱਖ ਮੰਤਰੀ ਦੇ ਘਰ ਅੱਗੇ ਧਰਨਾ ਲਾਉਣ ਜਾ ਰਹੇ ਸੀ ਤਾਂ ਨਜ਼ਰਬੰਦ ਕੀਤੇ ਜਾ ਰਹੇ ਹਨ, ਪੁਲਿਸ ਦੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਸ ਦਾ ਜਵਾਬ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਦਿੱਤਾ ਜਾਵੇਗਾ। ਇੱਥੇ ਬੋਲਦੇ ਕਿਸਾਨ ਆਗੂਆਂ ਨੇ ਕਿਹਾ, ਉਹਨਾਂ ਵੱਲੋਂ ਆਉਣ ਵਾਲੀ ਤੇਰਾਂ ਫਰਵਰੀ ਨੂੰ ਦਿੱਲੀ ਵਿਖੇ ਵੀ ਕੂਚ ਕੀਤਾ ਜਾ ਰਿਹਾ ਹੈ ਤੇ ਸਰਕਾਰਾਂ ਦਾ ਬਹਿਸ਼ਕਾਰ ਕੀਤਾ ਹੈ। ਇੱਥੇ ਬੋਲਦੇ ਕਿਸਾਨ ਆਗੂਆਂ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੁਗਨੂ ਅਤੇ ਕੁਲਫੀ ਗਰਮਾ ਗਰਮ ਵਾਲਾ ਕਲਾਕਾਰ ਦੱਸਿਆ ਅਤੇ ਕਿਹਾ ਵੀ ਮੁੱਖ ਮੰਤਰੀ ਬਣਨ ਦੇ ਲਾਇਕ ਨਹੀਂ। ਜਿਸ ਤਰ੍ਹਾਂ ਇਹ ਜੁਗਨੂ ਅਤੇ ਭਗਵੰਤ ਮਾਨ ਹੁਣ ਮੁੱਖ ਮੰਤਰੀ ਹਨ, ਉਸ ਵਿੱਚ ਫਰਕ ਹਨ ਅਤੇ ਮੁੱਖ ਮੰਤਰੀ ਦਾ ਅਹੁਦਾ ਨਹੀਂ ਸੰਭਾਲਿਆ ਜਾਂਦਾ। ਹੋਰ ਉੱਥੇ ਬੋਲਦੇ ਆਗੂਆਂ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਅੱਜ ਧਰਨਾ ਲਾਇਆ ਜੀ, ਰਾਹ ਜਾਮ ਕੀਤਾ, ਕਿਉਂ ਕੀਤਾ, ਕੀ ਕਾਰਨ ਹੈ?
ਜੀ ਕਾਰਨ ਇਹ ਹੈ ਜੀ, ਸਾਡੇ ਜਥੇਬੰਦੀ ਦਾ ਕਾਕਾ ਕੋਟਲਾ, ਉਹਨੂੰ ਪ੍ਰਸ਼ਾਸਨ ਨੇ, ਸਰਕਾਰ ਨੇ ਨਜ਼ਰਬੰਦ ਕਰ ਰੱਖਿਆ ਤੇ ਅਸੀਂ ਇਹ ਚਾਹੁੰਦੇ ਹਾਂ ਵੀ ਉਹਨੂੰ ਨਜ਼ਰਬੰਦ ਕਿਉਂ ਕਰਿਆ। ਉਹਦੇ ਰੋਸ ਦੇ ਵਿੱਚ ਅਸੀਂ ਮੰਨ ਲਓ ਪੰਜਾਬ ਦੇ ਵਿੱਚ ਸਾਰੀਆਂ ਸੜਕਾਂ ਬੰਦ ਕੀਤੀਆਂ। ਠੀਕ ਹੈ ਜੀ। ਜਦੋਂ ਸਾਨੂੰ ਉੱਤੋਂ ਕਾਲ ਆ ਗਈ, ਜਿੰਨਾ ਚਿਰ ਸਾਨੂੰ ਕਾਲ ਨਹੀਂ ਆਉਂਦੀ ਓਨਾ ਚਿਰ ਅਸੀਂ ਉੱਠਦੇ ਨਹੀਂ ਗੇ।
ਅਣਮਿੱਥੇ ਸਮੇਂ ਲਈ?
ਹਾਂ, ਅਣਮਿੱਥੇ ਸਮੇਂ ਲਈ।
ਤੁਹਾਡਾ ਪੂਰਾ ਨਾਮ ਕੀ ਹੈ ਜੀ?
ਹਾਂਜੀ, ਗੁਰਮੀਤ ਸਿੰਘ, ਪਿੰਡ ਕਬੂਲ ਸ਼ਾਹ ਖੁੱਬਣ।
ਤੁਹਾਡਾ ਨਾਮ ਕੀ ਹੈ ਜੀ? ਹਾਂਜੀ ਪ੍ਰਧਾਨ ਜੀ, ਇਹ ਧਰਨਾ ਲਾਇਆ, ਜਿਵੇਂ ਇਹਨਾਂ ਨੇ ਦੱਸਿਆ ਵੀ ਅਸੀਂ ਅਣਮਿੱਥੇ ਸਮੇਂ ਲਈ ਸੜਕਾਂ ਤੇ ਬਵਾਂਗੇ, ਤੁਹਾਡਾ ਕੀ ਕਹਿਣਾ ਹੈ?
ਜ਼ੁਲਮ ਦੇ ਖਿਲਾਫ ਆ ਜਿਹੜਾ ਉਹ ਅਣਮਿੱਥੇ ਸਮੇਂ ਤਾਈਂ ਧਰਨੇ ਲੱਗਣੇ ਹੀ ਆ।
ਜੋ ਨੀਤੀਆਂ ਪਾਲਿਸੀਆਂ ਭਗਵੰਤ ਮਾਨ ਬਣਾਈ ਜਾਂਦਾ, ਪਹਿਲਾਂ ਇਹ ਆਪ ਧਰਨਿਆਂ 'ਚ ਰਿਹਾ ਤੇ ਅੱਜ ਇਹ ਧਰਨਾਕਾਰੀਆਂ ਨੂੰ ਜਿਹੜਾ ਹੈਗਾ ਵੀ ਉਹ ਧਰਨੇ ਵੀ ਨਹੀਂ ਲਾਉਣ ਦਿੰਦਾ ਤੇ ਕੁੱਟਾ ਫੰਟੀ ਵੀ ਜਿਹੜੀ ਇਹ ਕਰਾਉਂਦਾ। ਪਰ ਜੋ ਸਹੀ ਸਰ ਕੰਮ ਸਰਕਾਰ ਨੇ ਨਹੀਂ ਕੀਤਾ, ਨਸ਼ੇ ਦੀ ਬਾਬਤ ਸਰਕਾਰ ਤੋਂ ਨਹੀਂ ਕੰਟਰੋਲ ਹੋਇਆ ਜਾਂ ਪੁਲਿਸ ਪ੍ਰਸ਼ਾਸਨ ਤੋਂ ਨਹੀਂ ਹੋਇਆ, ਉਹ ਪ੍ਰਵਿੰਦਰ ਝੋਟੇ ਨੇ ਕੀਤਾ ਤੇ ਉਹਦੀ ਦੇਖੋ ਇਹਨਾਂ ਨੇ ਕੀ ਹਾਲਾਤ ਕੀਤੇ। ਇਸੇ ਤਰ੍ਹਾਂ ਹੀ ਜਿਹੜੇ ਪੈਸੇ ਏਜੰਟਾਂ ਕੋਲੋਂ ਨਹੀਂ ਦਵਾਏ ਗਏ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ, ਉਹ ਜਿਹੜੇ ਪੈਸੇ ਭਾਨਾ ਸਿੱਧੂ ਦਵਾਉਂਦਾ ਸੀ ਤੇ ਉਹ ਵੀ ਇਹਨਾਂ ਨੂੰ ਜਿਹੜਾ ਸਰਕਾਰ ਨੂੰ ਹਜਮ ਨਹੀਂ ਆਇਆ। ਇਸ ਕਰਕੇ ਜ਼ੁਲਮ ਦੇ ਵਰਖਲਾਫ ਜਿਹੜੇ ਉਹ ਧਰਨੇ ਲੱਗਦੇ ਰਹਿਣਗੇ ਤੇ ਜਿੰਨਾ ਚਿਰ ਸਾਨੂੰ ਉੱਪਰੋਂ ਪੰਜਾਬ ਤੋਂ ਕਾਲ ਨਹੀਂ ਆਉਂਦੀ, ਓਨਾ ਚਿਰ ਜਿਹੜਾ ਹੈਗਾ ਉਹ ਰੱਖਾਂਗੇ।
ਬੀਤੇ ਦਿਨੀ ਮੁੱਖ ਮੰਤਰੀ ਦਾ ਬਿਆਨ ਆਇਆ ਸੀ ਵੀ ਮੇਰਾ ਕੋਈ ਟਰੈਵਲ ਏਜੰਟਾਂ ਦਾ ਹਿੱਸਾ ਨਹੀਂ, ਟਰੈਵਲ ਏਜੰਟਾਂ ਖਿਲਾਫ ਮੈਂ ਹੀ ਲੋਕ ਸਭਾ 'ਚ ਸਭ ਤੋਂ ਵੱਧ ਬੋਲਦਾ ਰਿਹਾ। ਉਹਨੂੰ ਕਿਵੇਂ ਵੇਖਦੇ ਹੋ?
ਜੇ ਟਰੈਵਲ ਏਜੰਟਾਂ ਨਾਲ ਇਹਦਾ ਹਿੱਸਾ ਨਹੀਂ ਤਾਂ ਫਿਰ ਇਹਨੂੰ ਕੀ ਜ਼ਰੂਰਤ ਪਈ ਸੀ ਭਾਨੇ ਸਿੱਧੂ ਨਾਲ ਜਿਹੜਾ ਕੁਝ ਹੋਇਆ ਜਾਂ ਜੇ ਉਹ ਇਹਨੇ ਕਰਵਾਇਆ ਉਹ ਕਰਨ ਦੀ? ਫਿਰ ਜੋ ਭਾਨਾ ਸਿੱਧੂ ਕਰ ਰਿਹਾ ਸੀ ਉਹ ਉਹ ਠੀਕ ਕਰ ਰਿਹਾ, ਜਾਂ ਫਿਰ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਉਹਨਾਂ ਦੇ ਟਰੈਵਲ ਏਜੰਟਾਂ ਦੇ ਜਾਂ ਜਿਹੜੇ ਵੀ ਹੈਗੇ ਉਹਨਾਂ ਦੇ ਪਰਚੇ ਕੱਟੇ ਜਾਂ ਉਹਨਾਂ ਤੋਂ ਪੈਸੇ ਦਵਾਵੇ ਜਿਨ੍ਹਾਂ ਦੇ ਡੁੱਬੇ ਆ। ਲੋਕਾਂ ਨੇ ਜ਼ਮੀਨਾਂ ਵੇਚ-ਵੇਚ ਕੇ ਪੈਸੇ ਦਿੱਤੇ ਆ ਬਾਹਰ ਜਾਣ ਵਾਸਤੇ, ਐਡੀ ਕੋਈ ਸਰਮਾਏਦਾਰ ਲੋਕਾਂ ਨੇ ਪੈਸਾ ਨਹੀਂ ਦਿੱਤਾ। ਲੋਕਾਂ ਨੇ ਜਿਹੜੇ ਛੋਟੇ ਕਿਸਾਨ ਸੀ ਉਹਨਾਂ ਨੇ ਆਖਿਆ ਵੀ ਚਲੋ ਬਾਹਰ ਜਾ ਕੇ ਕਮਾਈ ਕਰ ਲਾਂਗੇ, ਜ਼ਮੀਨ ਫੇਰ ਦੇਖ ਲਾਂਗੇ ਜੇ ਬਣ ਗਈ ਤਾਂ, ਜ਼ਮੀਨਾਂ ਵੇਚ-ਵੇਚ ਕੇ ਪੈਸੇ ਦਿੱਤੇ ਆ, ਪਰ ਸਰਕਾਰ ਜਿਹੜੀ ਉਹਨਾਂ ਦੀ ਮਦਦ ਕਰ ਰਹੀ ਹੈ।
ਸਰ, ਸਰਕਾਰ ਤਾਂ ਇਹ ਕਹਿੰਦੀ ਹੈਗੀ ਹੈ ਵੀ ਅਸੀਂ ਪੰਜਾਬ ਨੂੰ ਰੰਗਲਾ ਬੰਗਲਾ ਬਣਾ ਦਾਂਗੇ, ਤਰੱਕੀਆਂ ਤੇ ਪਾ ਦਾਂਗੇ ਤੇ ਵਿਦੇਸ਼ਾਂ ਤੋਂ ਇੱਥੇ ਨੌਕਰੀ ਕਰਨ ਆਇਆ ਕਰਨਗੇ।
ਬੀਤੇ
ਜਿਹੜਾ ਹਾਲਾਤ ਜਿਹੜਾ ਹਾਲਾਤ ਪੰਜਾਬ ਦਾ ਇਹ ਬਣਾਈ ਖੜੇ ਆ ਤੇ ਰੰਗਲਾ ਦਾ ਕੀ ਆ, ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਤੇ।
ਜਿਹੜਾ ਹਾਲਾਤ ਇਹ ਬਣਾਈ ਜਾਂਦੇ ਆ, ਲੋਕ ਇਹਨਾਂ ਦੇ ਮਗਰ ਡਾਂਗਾ ਲੈ ਕੇ ਲੱਗਿਆ ਕਰਨਗੇ ਇਹਨਾਂ ਦੇ ਐਮਐਲਏਆਂ ਦੇ।
ਰੰਗਲੇ ਪੰਜਾਬ ਤੇ ਮੈਂ ਤੁਹਾਨੂੰ ਦੱਸਦਾ, ਬੜਾ ਤੁਹਾਡਾ ਕੁਐਸਚਨ ਬੜਾ ਵਧੀਆ ਸੀਗਾ। ਰੰਗਲਾ ਪੰਜਾਬ ਇਹਨਾਂ ਨੇ ਬੜਾ ਆਵਾਜ਼ਾਂ ਮਾਰੀਆਂ, ਰੰਗਲਾ ਪੰਜਾਬ ਇਹਨੇ ਬਣਾਤਾ। ਸਾਡੇ ਹਰੇਕ ਹਾਈਵੇ ਦੇ ਉੱਤੇ ਜਿਹੜਾ ਠੇਕਾ ਹੁੰਦਾ ਸੀਗਾ, ਘੱਟ ਤੋਂ ਘੱਟ ਤਿੰਨ ਸੌ ਮੀਟਰ ਪਿੱਛੇ ਹੁੰਦਾ ਸੀ ਜਾਂ ਪੰਜ ਸੌ ਮੀਟਰ ਪਿੱਛੇ ਹੁੰਦਾ ਸੀ। ਤੁਸੀਂ ਪਿਛਲੀਆਂ ਸਰਕਾਰਾਂ ਵਿੱਚ ਦੇਖਿਆ ਸੀ, ਬੜੇ ਸਖਤ ਆਰਡਰ ਸੀਗੇ। ਇੱਕ ਪਾਸੇ ਤਾਂ ਕਹਿੰਦਾ ਵੀ ਸ਼ਰਾਬ ਪੀ ਕੇ ਡਰਾਈਵ ਨਾ ਕਰੋ, ਤੇ ਦੂਜੇ ਪਾਸੇ ਜਿਹੜੇ ਇਹਨਾਂ ਨੇ ਠੇਕੇ ਹੈਗੇ ਆ ਸਿਰਫ ਦੋ ਕਦਮ ਤੇ, ਹਰੇਕ ਨੈਸ਼ਨਲ ਹਾਈਵੇ ਦੇ ਦੋ ਕਦਮ ਤੇ, ਤੇ ਜਿਹੜਾ ਠੇਕਾ ਘੱਟ ਤੋਂ ਘੱਟ ਵੀ ਇੱਕ ਮੀਲ 'ਚ ਮਿਲਦਾ ਸੀ ਤੇ ਅੱਜ ਪੰਦਰਾਂ ਕਦਮਾਂ ਤੇ ਮਿਲਦਾ। ਦੂਜਾ, ਜਿੱਥੇ ਸਾਡੇ ਚਲੋ ਆਮ ਪਬਲਿਕ ਸ਼ਰਾਬ ਪੀਂਦੀ ਸੀ, ਤੇ ਇਹਨੇ ਰੰਗਲਾ ਪੰਜਾਬ ਬਣਾਉਣ ਵਾਸਤੇ ਬੀਬੀਆਂ ਲਈ ਸਪੈਸ਼ਲ ਬਾਰ ਬਣਾਤੇ। ਇਹ ਤਾਂ ਜੇ ਜਥੇਬੰਦੀਆਂ ਰੋਲਾ ਨਾ ਪਾਉਂਦੀਆਂ ਵੀ ਸਾਡੇ ਪੰਜਾਬ, ਸਾਡੀ ਜਵਾਨੀ, ਸਾਡੀ ਸਿੱਖੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਬਰਬਾਦ ਕਰਨ ਜਾ ਰਹੇ ਆ, ਸਾਡੇ ਕਲਚਰ ਨੂੰ, ਤੇ ਇਸ ਬੰਦੇ ਨੇ ਇੱਕ ਕਦਮ ਪਿੱਛੇ ਨਹੀਂ ਸੀ ਹਟਣਾ। ਇਹਨੂੰ ਜੋ ਦਿੱਲੀ ਤੋਂ ਆਰਡਰ ਆਉਂਦੇ ਨੇ, ਭਲਾ ਇਹਨੂੰ ਕਹਿ ਦਿੰਦੇ ਕਰਾਂ ਵੀ ਘਰ ਘਰ ਨਸ਼ਾ ਪਹੁੰਚਾਉਣਾ, ਤੇ ਸਾਡਾ ਮਾਨਯੋਗ ਮੁੱਖ ਮੰਤਰੀ ਘਰ ਘਰ ਤੱਕ ਰੰਗਲਾ ਪੰਜਾਬ ਬਣਾ ਦੂਗਾ।
ਤੇ ਬੀਤੇ ਦਿਨ ਇਹਨਾਂ ਨੇ ਇਹ ਵੀ ਬਿਆਨ ਦਿੱਤਾ ਸੀ, ਕਿਸਾਨ ਸੜਕਾਂ 'ਤੇ ਧਰਨਾ ਨਾ ਲਾਣ, ਮੇਰੇ ਘਰ ਦੇ ਬਾਹਰ ਧਰਨਾ ਲਾਣ। ਉਹਨੂੰ ਕਿਵੇਂ ਵੇਖਦੇ ਹੋ?
ਤੇ ਅੱਜ ਉਹਦੇ ਘਰ ਦੇ ਬਾਹਰ ਹੀ ਲਾਉਣ ਗਏ ਸੀਗੇ ਤੇ ਅੱਜ ਕੀ ਕਰ ਰਿਹਾ ਇਹ?
ਅੱਜ ਉਹਦੇ ਘਰ ਦੇ ਬਾਹਰ ਹੀ ਲਾਉਣ ਜਾ ਰਹੇ ਸੀ, ਪਰ ਧਰਨੇ ਦੀ ਇਹ ਇੱਕ ਇਹ ਤਾਂ ਇਹ ਵੀ ਕਹਿੰਦਾ ਵੀ ਜਿਹੜੀ ਇਹ ਜਗ੍ਹਾ ਵੇਖ ਕੇ ਲਾਉਂਦੇ ਆ, ਵਜ੍ਹਾ ਤਾਂ ਨਹੀਂ ਲਾਉਂਦੇ। ਅੱਜ ਕੋਈ ਵਜ੍ਹਾ ਹੀ ਸੀ, ਇਹਦੇ ਘਰੇ ਹੀ ਚੱਲੇ ਸੀ। ਕਿਉਂ ਅੱਜ ਇਹ ਇਹੋ ਜਿਹਾ ਹਾਲਾਤ ਬਣਾਈ ਖੜਾ, ਸਾਰੇ ਪੰਜਾਬ ਦੇ ਰੋਡ ਜਿਹੜੇ ਉਹ ਜਾਮ ਕਰਾਈ ਖੜਾ?
ਪੰਜਾਬ ਸਰਕਾਰ ਤੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਵੀ ਇਹ ਪਹਿਲੀ ਸਰਕਾਰ ਹੈ ਜਿਹੜੀ ਕਿਸਾਨਾਂ ਦੇ ਹਿਤੈਸ਼ੀ ਹੈਗੀ ਹੈ, ਪੰਜਾਬ ਦੀ ਹਿਤੈਸ਼ੀ ਹੈਗੀ ਹੈ, ਤੇ ਪੰਜਾਬ 'ਚ ਸਭ ਤੋਂ ਜ਼ਿਆਦਾ ਧਰਨੇ ਇਸੇ ਸਰਕਾਰ 'ਚ ਲੱਗਦੇ ਪਏ ਨੇ।
ਇਹ ਤੇ ਤਹਿਸੀ ਕਰਕੇ ਹੀ ਇਹ ਸਾਰੇ ਜਿਹੜੇ ਧਰਨੇ ਜ਼ਿਆਦਾ ਲੱਗੀ ਜਾਂਦੇ ਆ ਨਾ, ਵੀ ਇਸ ਕਿਸਾਨਾਂ ਦੀ ਤਹਿਸੀ ਕਰਕੇ ਜ਼ਿਆਦਾ ਲੱਗੀ ਜਾਂਦੇ ਆ।
ਉਹ ਤਾਂ ਕਹਿੰਦੇ ਨੇ ਵੀ ਜੇ ਹੜ੍ਹ ਆਏ ਤਾਂ ਅਸੀਂ ਮੁਰਗੀ ਮਰੇ ਦੇ ਵੀ ਪੈਸੇ ਦਿੰਨੇ ਆ ਤੇ ਬਿਨਾਂ ਗਿਰਦਾਵਰੀ ਤੋਂ ਅਸੀਂ ਪੈਸੇ ਦੇਵਾਂਗੇ। ਤੇ ਕਿਸਾਨ ਅੱਜ ਜੇ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਹਰ ਤੀਸਰੇ ਦਿਨ ਕੋਈ ਨਾ ਕੋਈ ਨੈਸ਼ਨਲ ਹਾਈਵੇ ਜਾਮ ਹੁੰਦਾ ਹੈਗਾ ਜਾਂ ਚੰਡੀਗੜ੍ਹ ਪ੍ਰਦਰਸ਼ਨ ਹੁੰਦਾ ਹੈਗਾ।
ਚੱਕਰ ਇਹ ਆ, ਮੁਰਗੀ ਮਰੀ ਦੇ ਦਾ ਕੀ ਇਹਨਾਂ ਨੇ ਪੈਸੇ ਦੇਣੇ ਆ ਕਿਸਾਨਾਂ ਦੇ? ਅਜੇ ਤੀਕਰ ਮਗਰਲੇ ਮੁਆਵਜ਼ੇ ਦੇ ਪੈਸੇ ਜਿਹੜੇ ਭਗਵੰਤ ਮਾਨ ਆ ਕੇ ਹਬੋਰ ਕੋਈ ਚਾਰ ਚੈੱਕ ਦੇ ਗਿਆ, ਉਹ ਦੇ ਗਿਆ। ਅਜੇ ਤੀਕਰ ਮਗਰਲੇ ਵੀਹ ਵਾਲੇ ਜਿਹੜਾ ਵੀਹ ਵੀਹ ਸੌ ਵੀਹ ਵਾਲੇ ਜਿਹੜੇ ਸੀ ਨਾ ਮੁਆਵਜ਼ਾ, ਡੁੱਬੇ ਸੀਗੇ ਨਰਮੇ ਦੀਆਂ ਫਸਲਾਂ ਬੱਲੂਆਣੇ ਇਲਾਕੇ ਦੀਆਂ ਜਾਂ ਇੱਧਰ ਸਾਡੇ ਅਰਨੀ ਵਾਲੇ ਬਲਾਕ ਦੀਆਂ, ਉਹ ਅਜੇ ਤੀਕਰ ਉਹਨਾਂ ਕਿਸਾਨਾਂ ਨੂੰ ਅਜੇ ਤੀਕਰ ਮੁਆਵਜ਼ੇ ਨਹੀਂ ਮਿਲੇ, ਉਹ ਵਿੱਚੇ ਹੀ ਰੁਲਦੇ ਫਿਰਦੇ ਆ। ਤੇ ਇਹਨਾਂ ਨੇ ਮੁਰਗੀਆਂ ਦੇ ਕੀ ਦੇਣੇ ਆ ਤੇ ਮੰਨ ਲਓ ਵੀ ਕਾਹਦੇ ਦੇਣੇ ਆ?
ਤੇ ਠੀਕ ਹੈ ਜੀ, ਤੇ ਮੰਨ ਕੇ ਚੱਲੀਏ ਵੀ ਹੁਣ ਕਿਸਾਨਾਂ ਦਾ ਵੀ ਜਿਹੜਾ ਆਮ ਆਦਮੀ ਪਾਰਟੀ ਤੋਂ ਮੋਹ ਭੰਗ ਹੋ ਚੁੱਕਿਆ ਜੀ।
ਪੂਰਾ। ਨਹੀਂ ਨਹੀਂ, ਜਿਹੜਾ ਤੁਹਾਡੀ ਧਰਨੇ ਵਾਲੀ ਗੱਲ ਆ, ਆ ਮੁੱਖ ਮੰਤਰੀ ਨੇ ਸੱਤਾ ਚ ਆਉਣ ਤੋਂ ਪਹਿਲਾਂ ਹਰੇਕ ਵੱਡੇ ਅੰਦੋਲਨ ਚ ਕਿਹਾ ਸੀ ਮੇਰੀ ਸਰਕਾਰ ਆਵੇਗੀ ਪੰਜਾਬ 'ਚ ਧਰਨੇ ਬੰਦ ਹੋ ਜਾਣਗੇ। ਇਹ ਸਰਕਾਰ ਨੂੰ ਹਾਲੀ ਦਸ ਦਿਨ ਨਹੀਂ ਸੀ ਹੋਏ ਆਈ ਨੂੰ, ਤੇ ਸਿੱਧੂਪੁਰ ਜਥੇਬੰਦੀ ਦੀਆਂ ਪੁਰਾਣੀਆਂ ਲਟਕਦੀਆਂ ਮੰਗਾਂ ਕਾਂਗਰਸ ਸਰਕਾਰ ਵਾਸਤੇ ਮੁਹਾਲੀ 'ਚ ਧਰਨਾ ਲੱਗਾ ਸੀ ਤੇ ਇਹਦੀਆਂ ਚੀਕਾਂ ਨਿਕਲੀਆਂ। ਦਿੱਲੀ ਤੋਂ ਆ ਕੇ ਆਉਂਦਿਆਂ ਨਾਲ ਡੱਲੇਵਾਲ ਸਾਹਿਬ ਨਾਲ ਮੀਟਿੰਗ ਕੀਤੀ ਤੇ ਕਹਿੰਦਾ ਸੀਗਾ ਵੀ ਤੁਸੀਂ ਧਰਨੇ ਨਾ ਲਾਓ, ਡਾਇਰੈਕਟਲੀ ਗੱਲ ਕਰੋ। ਇਹਨੂੰ ਇਹ ਪੁੱਛੋ ਵੀ ਇਹਨੇ ਐਲਾਨ ਕਿੰਨੇ ਕੀਤੇ ਆ? ਮਰਨ ਵਰਤ ਤੇ ਪੰਜਾਬ ਦੇ ਵੱਡੀ ਜਥੇਬੰਦੀ ਦੇ ਜਿਹੜੇ ਪ੍ਰਧਾਨ ਸੀ ਬੈਠੇ, ਇਹਨਾਂ ਦੇ ਮੰਤਰੀ ਮੁੱਖ ਮੰਤਰੀ ਸਾਹਿਬ ਵਿੱਚ ਖੁਦ ਮੰਨ ਕੇ ਗਏ ਸਾਰੀਆਂ ਮੰਗਾਂ, ਤੇ ਤਿੰਨ ਮਹੀਨਿਆਂ ਦਾ, ਛੇ ਮਹੀਨਿਆਂ ਦਾ, ਸੱਤ ਮਹੀਨਿਆਂ, ਦੋ ਸਾਲ ਬੀਤ ਗਏ। ਅੱਜ ਤੱਕ ਤੁਹਾਡੇ ਵੀ ਇਤਿਹਾਸ ਦੀ ਗੱਲ ਇਦਾਂ ਦੀ ਹੋਣੀ ਆ ਵੀ ਜਿੰਨੇ ਮੁੱਖ ਮੰਤਰੀ ਬਣੇ ਆ, ਚਾਹੇ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਕੈਪਟਨ ਹੋਣ ਜਾਂ ਕੈਰੋਂ ਸਾਹਿਬ ਹੋਣ, ਕਿੰਨੇ ਵੀ ਆਏ ਆ, ਜਿੰਨਾ ਚਿਰ ਲੜਾਈ ਚੱਲੀ ਜਾਂਦੀ ਚੱਲੀ ਜਾਂਦੀ, ਪਰ ਮੁੱਖ ਮੰਤਰੀ ਦੀ ਸੀਟ ਤੇ ਬਹਿ ਕੇ ਜੇ ਕਿਸੇ ਨੇ ਬਿਆਨ ਦੇ ਦਿੱਤਾ ਵੀ ਮੈਂ ਆਪਦੇ ਕਿਸਾਨ ਨੂੰ, ਆਪਦੇ ਜਵਾਨ ਨੂੰ, ਇਹ ਚੀਜ਼ ਨੂੰ ਆ ਮੈਂ ਪੂਰੀ ਕਰਾਂਗਾ, ਤੇ ਉਹ ਪਿੱਛੇ ਨਹੀਂ ਸੀ ਹਟਦਾ। ਤੇ ਪਹਿਲਾ ਮੁੱਖ ਮੰਤਰੀ ਇਦਾਂ ਦਾ ਹੋਵੇਗਾ ਜਿੰਨੇ ਦੋ ਸਾਲਾਂ ਵਿੱਚ ਇੰਨੇ ਝੂਠ ਮਾਰੇ ਆ। ਸਾਡੇ ਉਹ ਜਿਹੜਾ ਹੈਗਾ ਸੀਗਾ ਗੱਪੀ ਜਿਹਨੂੰ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਵੀ ਪਿੱਛੇ ਛੱਡ ਗਿਆ।
ਅੱਛਾ, ਹੁਣ ਯਾਦ ਆਉਂਦੇ ਨੇ ਤੁਹਾਨੂੰ?
ਜਿਵੇਂ ਜਿਵੇਂ ਮੁੱਖ
ਉਹ ਚੰਗੇ ਕੋ ਆਦਾ।
ਨਾ ਸਾਨੂੰ ਕੋਈ ਨਹੀਂ ਯਾਦ ਆਉਂਦਾ, ਨਾ ਉਹ ਚੰਗੇ ਨਾ ਇਹ ਨੇ,
ਸਾਡੇ ਵਾਸਤੇ ਕੋਈ ਨਹੀਂ ਚੰਗਾ।
ਹਾਂ ਹਾਂ, ਚੰਗੇ ਕੋਈ ਨਹੀਂ।
ਕੋਈ ਨਹੀਂ ਚੰਗੇ। ਸੇਮ ਇਹ ਆਂਦੇ ਸੱਤਰ ਸਾਲ ਦਾ ਬਦਲਾਵ, ਇਹਨੇ ਇਦਾਂ ਦਾ ਬਦਲਾਵ ਲਿਆਂਦਾ, ਉਹਦੇ ਬਦਲਾਵ ਨੂੰ ਵੀ ਪਿੱਛੇ ਕਰ ਦਿੱਤਾ।
ਇਹ ਇਹ ਧਰਨਿਆਂ ਤੋਂ ਬਾਅਦ ਹੁਣ ਲੋਕ ਸਭਾ ਚੁਣਾਵਾਂ ਆ ਰਹੀਆਂ ਹੈ, ਕਿਸਾਨਾਂ ਦਾ ਰੁਖ ਸਰਕਾਰ ਪ੍ਰਤੀ ਕਿਵੇਂ ਰਹੇਗਾ?
ਦੇਖੋ।
ਦੇਖੋ, ਸ- ਅਸੀਂ ਨਾ ਤਾਂ ਅਸੀਂ ਵੋਟ ਪਾਉਂਦੇ ਤੇ ਨਾ ਕਿਸੇ ਨੂੰ ਕਹਿੰਦੇ ਆ। ਸਿੱਧੂਪੁਰ ਜਥੇਬੰਦੀ ਇਹ ਜੀ ਹੈ, ਨਾਨ ਪੋਲੀਟੀਕਲ ਹੈ। ਸਾਡੀ ਜਥੇਬੰਦੀ ਦਾ ਅ, ਜਿਹੜਾ ਮੋਰਚਾ ਬਣਾਇਆ ਅਸੀਂ ਸੋਲਾਂ ਜਥੇਬੰਦੀਆਂ ਦਾ, ਉਹ ਵੀ ਨਾਨ ਪੋਲੀਟੀਕਲ ਹੈ। ਜਿਹੜੇ ਵੋਟਾਂ 'ਚ ਉੱਥੋਂ ਭੱਜ ਕੇ ਆਏ ਸੀ, ਉਹਨਾਂ ਨਾਲ ਅਸੀਂ ਜਿਹੜਾ ਸਮਝੌਤਾ ਤੋੜ ਚੁੱਕੇ ਆ। ਤੇ ਸਾਡਾ ਜਥਾ ਤੇ ਇੱਕ ਅਠਾਰਾਂ ਜਥੇਬੰਦੀਆਂ ਦਾ ਹੋਰ ਜਥਾ ਜਿਹੜਾ ਤੇਰਾਂ ਫਰਵਰੀ ਨੂੰ ਅਸੀਂ ਦਿੱਲੀ ਦੀ ਵੀ ਸਾਡੀ ਤਿਆਰੀ ਹੈ। ਅਸੀਂ ਵੋਟ ਦੀ ਰਾਜਨੀਤੀ ਨਹੀਂ ਕਰਦੇ, ਨਾ ਅਸੀਂ ਕਰਨੀ ਹੈ। ਅਸੀਂ ਇਹ ਕਹਿੰਦੇ ਆ ਵੀ ਮੁੱਖ ਮੰਤਰੀ ਕਿਸੇ ਨੂੰ ਵੀ ਬਣਾ ਦਿਓ, ਅਕਾਲੀ ਬਣ ਜਾਣ, ਬੀਜੇਪੀ ਬਣ ਜੇ, ਕੈਪਟਨ ਬਣ ਜੇ, ਕਾ- ਅ, ਅ, ਕਾਂਗਰਸ ਸਰਕਾਰ ਬਣ ਜੇ ਤੇ ਆਪ ਦੀ ਬਣ ਜੇ। ਆਪਾਂ ਵੇਖ ਹੀ ਲਿਆ ਬਦਲਾਅ ਲਿਆ ਕੇ ਬਾਨਵੇਂ ਨੂੰ ਜਿਤਾ ਕੇ ਇਹਨਾਂ ਨੇ ਕੀ ਕੀਤਾ। ਜਦੋਂ ਇਹ ਗੱਲ ਕਰਦੇ ਸੀ, ਇਹਨਾਂ ਦੀ ਇੱਕ ਮੰਤਰੀ ਆ, ਉਹ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦਿੰਦੀ ਸੀ, ਦੇਤੀ ਜੀ ਪੰਜ ਮਿੰਟਾਂ 'ਚ ਐਮਐਸਪੀ। ਮਤਲਬ ਅੱਗੇ ਤਾਂ ਕਿਤੇ ਕੋਈ ਮਹੀਨੇ ਦੋ ਮਹੀਨਿਆਂ ਤੋਂ ਕਾਂਗਰਸ ਦੀ ਸਰਕਾਰ ਜਾਂ ਅਕਾਲੀਆਂ ਦੀ ਚ ਧਰਨਾ ਲੱਗਦਾ ਸੀ। ਗਿਰਗਟ ਨੂੰ ਵੀ ਭੈੜਾ ਇਹ ਮੁੱਖ ਮੰਤਰੀ, ਬੜੀ ਛੇਤੀ ਰੰਗ ਬਦਲਦਾ। ਜੇ ਕੋਈ ਬਾਦਲ ਸਾਹਿਬ ਜਾਂ ਕੋਈ ਗੱਲ ਕਰਦੇ ਸੀ ਉਹ ਪਹਿਲਾਂ ਵਾਲੇ ਮੁੱਖ ਮੰਤਰੀ ਤੋਂ, ਕਿਸੇ ਗੱਲ ਤੇ ਕੋਈ ਦਸ ਗੱਲਾਂ 'ਚ ਕਹਿ ਕੇ ਕੋਈ ਦੋ ਗੱਲਾਂ ਸੱਚੀਆਂ ਕਰ ਦਿੰਦੇ ਸੀ। ਇਹ ਦਸਾਂ ਦੀਆਂ ਦਸ ਹੀ ਝੂਠ। ਇਹ ਮਤਲਬ ਉਹ ਜਿਹੜਾ ਪਹਿਲਾਂ ਜੁਗਨੂ ਸੀ ਜਾਂ ਕੁਲਫੀ ਗਰਮੋ ਗਰਮ, ਉਹੀ ਕੰਮ ਇਹ ਇੱਥੇ ਚਲਾਉਂਦਾ। ਇਹ ਜਿਹੜਾ ਮੁੱਖ ਮੰਤਰੀ ਦੀ ਸੀਟ ਤੇ ਬਹਿ ਗਏ, ਉਹ ਨਾਟਕਾਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਿਆ ਜਾਣਾ। ਇਹ ਤਾਂ ਜੇ ਲੋਕਾਂ ਨਾਲ ਵਾਅਦੇ ਕੀਤੇ ਆ ਤੇ ਲੋਕਾਂ ਨੂੰ ਕੁਛ ਨਾ ਕੁਛ ਦੇਣਾ ਹੀ ਪੈਣਾ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਲਖਵਿੰਦਰ ਸਿੰਘ, ਜ਼ਿਲ੍ਹਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।